ਜਿਵੇਂ ਆਖਦੇ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਇੱਥੇ ਆ ਕੇ ਦੇਹ ਪ੍ਰਗਟ ਹੋਈ। ਇਹ ਪਹਿਲਾ gurudwara ਸਾਹਿਬ ਹੈ ਆਲ ਵਰਲਡ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਹੋਰ ਕਿਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ gurudwara ਸਾਹਿਬ ਕੋਈ ਨਹੀਂ। ਕਿਤੇ ਵੀ ਝਾਤੀ ਮਾਰ ਕੇ ਵੇਖ ਲਓ, ਜਿੱਥੇ ਜਿੱਥੇ ਵੀ ਸਾਡੇ 10 ਗੁਰੂ ਸਾਹਿਬਾਨ ਗਏ, ਉੱਥੇ ਉੱਥੇ ਉਹਨਾਂ ਦੀ ਯਾਦਗਾਰ ਵਿੱਚ gurudwara ਸਾਹਿਬ ਹਨ। ਪਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 11ਵੀਂ ਪਾਤਸ਼ਾਹੀ ਦਾ ਇਹ ਪਹਿਲਾ gurudwara ਹੈ ਆਲ ਵਰਲਡ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਸੰਗਤ ਜੀ। ਅੱਜ ਆਪਾਂ ਆਏ ਹਾਂ ਡਿਸਟ੍ਰਿਕਟ Firozpur, gurudwara ਸ਼੍ਰੀ pargat sahib, ਜਿੱਥੋਂ ਦਾ itehaas ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇੱਥੋਂ ਦਾ itehaas ਇੰਨਾ ਹੈਰਾਨ ਕਰਨ ਵਾਲਾ ਆ। ਤੇ ਇਹ gurudwara ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ, ਜਿੱਦਾਂ ਕਿ ਤੁਹਾਨੂੰ ਪਤਾ ਲੱਗ ਹੀ ਗਿਆ, ਆਪਾਂ ਅੱਗੇ ਵੀਡੀਓ ਲਾਈ ਸੀ। ਤੇ ਅੱਜ ਆਪਾਂ ਤੁਹਾਨੂੰ ਇਸ gurudwara ਸਾਹਿਬ ਦੇ ਦਰਸ਼ਨ ਕਰਾਵਾਂਗੇ। ਸੰਗਤ ਜੀ, ਇਹ gurudwara ਸਾਹਿਬ Firozpur ਤੋਂ fazilka road pind hamad ਵਿਖੇ ਸਥਿਤ ਹੈ। ਤੇ ਆਹ gurudwara ਸਾਹਿਬ ਦਾ ਜਿਹੜਾ ਬਾਹਰ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਆਹ ਤੁਹਾਨੂੰ ਇੱਕ ਵਾਰੀ ਸਾਰਾ ਦਿਖਾ ਦਿੰਨੇ ਆ। ਬਾਕੀ ਜਿਹੜੇ ਚੈਨਲ ਤੇ ਨਵੇਂ ਆ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸਾਡੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪਰਿਵਾਰਾਂ ਤੱਕ ਪਹੁੰਚਾ ਦਿਓ, ਤਾਂ ਜੋ ਕਿ ਇੱਥੋਂ ਦੇ itehaas ਬਾਰੇ ਸਾਰੇ ਜਾਣੂ ਹੋ ਸਕਣ। ਇਸ gurudwara ਸਾਹਿਬ ਦਾ ਹਜੇ ਵੀ ਕਾਫੀ ਘੱਟ ਸੰਗਤਾਂ ਨੂੰ ਪਤਾ ਹੈ ਤੇ ਇਸ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਨੂੰ ਬੇਨਤੀ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਾਂ ਸਾਰਾ itehaas ਵੀ ਦੱਸਾਂਗੇ ਇਸ ਵੀਡੀਓ ਦੇ ਵਿੱਚ। ਜੁੜੇ ਰਹੋ, ਐਂਡ ਤੱਕ ਵੇਖਿਓ। ਤੇ ਸੰਗਤ ਜੀ, ਇੱਧਰ ਵਾਲੀ ਸਾਈਡ gurudwara ਸਾਹਿਬ ਦਾ ਲੰਗਰ ਹਾਲ ਹੈ ਤੇ ਪਾਰਕਿੰਗ ਤੁਸੀਂ ਦੇਖ ਸਕਦੇ ਹੋ। ਤੇ ਆਹ ਮੰਜੇ ਵੀ ਡੱਠੇ ਨੇ। ਬਹੁਤ ਵਧੀਆ ਵਾਤਾਵਰਨ ਲੱਗਾ ਇੱਥੋਂ ਦਾ। ਪਿੰਡ ਦੇ ਲਾਗੇ ਜਿਹੜਾ ਇਹ gurudwara ਸਥਿਤ ਹੈ, ਬਹੁਤ ਵਧੀਆ ਵਾਤਾਵਰਨ ਹੈ ਤੇ ਸ਼ਾਮ ਦਾ ਵੇਲਾ ਆ। ਤੇ ਸੰਗਤ ਜੀ, ਵੀਡੀਓ ਨੂੰ ਆਖਰ ਤੱਕ ਵੇਖਿਓ, ਆਪਾਂ ਤੁਹਾਨੂੰ ਅੱਗੇ itehaas ਬਾਰੇ ਵੀ ਜਾਣੂ ਕਰਾਵਾਂਗੇ।
ਸ਼ੁਭ ਕਾਮ ਕ੍ਰੋਧ ਬੁਰਿਆਈ, ਮੂੰਹ ਧਨ ਸੁਖ ਲਪਟਾਈ। ਸੰਤ ਸੰਗ ਪਰਲੋ ਤਾਪਿਓ, ਉਤਰੀਐ ਪੰਜ ਪਾਈਐ। ਆਗਾ ਤਿਮਰ ਨਦੀਐ ਕੁੰਡ ਚੇਲਾ, ਤਿਤੈ ਅਵਰ ਨ ਕੋਈ ਜਿਉ ਕੇਲਾ। ਕਰ ਪੜਿ ਅਗਨ ਸਾਗਰ ਦੀ ਲਹਿਰੀ, ਪਰ ਦਰਗਹਿ ਮਨ ਪਾਈਐ। ਗੁਰ ਕੈ ਮਨ ਦਾਨ ਦੇ ਪਾਈ, ਜਿਨ ਪਾਇਆ ਸੋਈ ਜਗ ਜਾਣੈ, ਜਿਨ ਪਾਇਆ ਜਿਨ ਪੁੱਛ ਪਾਏ, ਸੋ ਸਗਲ ਸੇ ਕਮਾਈਐ। ਗੁਰ ਬਿਨ ਮਰੈ ਵਿਕਾਰਾ, ਗੁਰ ਬਿਨ ਮਰੈ ਵਿਕਾਰਾ, ਜਨ ਸਿਰ ਮਾਰਿ ਏਕ ਵਾਰਾ, ਬਾਤੀ ਮੁਖ ਨਾਹੀ ਨਾਨਕ, ਪੈ ਜਿੰਦ ਵਡਾਈਐ। ਗੁਰ ਸਾਗਰ ਸ਼ਾਹ ਮੰਦਰ, ਗੁਰ ਨਾਹੀ ਕੋ ਮੰਦਰ, ਬਿਨ ਨਾਹੀ ਬਿਨ ਨਾਹੀ ਹੁਕਮ ਦਾਤਾਰੀ, ਗੋਬਿੰਦ ਪਾਰ ਲਾਈਐ। ਏਹੀ ਅੰਦਰ ਨਾਮ ਕੋ ਨਿਰਮਲ ਨਾਹੀ ਪਿਆਰਾ, ਆਪੇ ਕਰਤਾ ਸਤਿਆਰਾ। ਸਤਿਗੁਰ ਪੂਰੇ ਬਨ ਗਵਾਈਐ, ਮਨ ਜਿਨੈ ਆਈ ਜਾਈਐ। ਗੁਰ ਕੇ ਸੇਵਕ ਸਤਿਗੁਰ ਪਿਆਰੇ, ਉਹ ਪੈਸੇ ਭਗਤ ਸੋ ਸਭ ਜਾਏ। ਤਤ ਮੈਂ ਗਿਆਨੀ, ਆਪੇ ਜਾਣੈ ਅੰਤਰ ਗਿਆਨੀ। ਸਾਸ ਸਾਸ ਨਾਮ ਸਮਾਲੀ ਅੰਦਰ ਬਿਰਮ ਜਾਏ। ਚਾਪ ਦਾਖਲ ਲਗ ਆਇਆ, ਸੇ ਸ਼ਕਤੀ ਕਰ ਵਾਸਾ ਪਾਇਆ। ਇਕ ਵਿਸਾਰੀ ਤਾਪ ਜਾਈ, ਅੰਦਰ ਨਾਮ ਸਾਇ। ਬਾਲਕ ਮਰੈ, ਬਾਲਕ ਮਰੈ, ਬਾਲਕ।
ਹਾਂਜੀ ਸੰਗਤ ਜੀ, ਅੱਜ ਆਪਾਂ ਆਏ ਹਾਂ gurudwara ਸ਼੍ਰੀ ਪਰਗਟ ਸਾਹਿਬ, ਜੋ ਕਿ Firozpur ਵਿਖੇ ਸਥਿਤ ਹੈ। ਤੇ ਅੱਜ ਆਪਾਂ ਇੱਥੇ ਆਏ ਹੋਏ ਹਾਂ ਤੇ ਇੱਥੋਂ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ। ਤੇ ਆ ਸਾਡੇ ਨਾਲ ਬਾਬਾ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਤੇ ਆ ਇੱਥੋਂ ਦੇ itehaas ਬਾਰੇ ਚਾਨਣਾ ਪਾਉਣਗੇ। ਚਲੋ ਬਾਬਾ ਜੀ, ਦੱਸੋ ਕੀ itehaas ਹੈ ਇੱਥੋਂ ਦਾ?
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਸੰਗਤ ਅੰਮ੍ਰਿਤਸਰ ਸਾਹਿਬ ਤੋਂ ਆਏ ਨੇ, ਇਹ gurudwara ਸ਼੍ਰੀ ਪਰਗਟ ਸਾਹਿਬ ਦੇ itehaas ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹਨ। ਸੰਗਤ ਜੀ, ਸਾਡਾ ਪਿੰਡ ਹਾਮਦ, ਦਾਸ ਦਾ ਨਾਂ ਅਮਰੀਕ ਸਿੰਘ ਨੰਬਰਦਾਰ, ਪਿੰਡ ਹਾਮਦ। ਸੰਗਤ ਜੀ, ਜਦੋਂ 1988 ਵਿੱਚ ਇੱਥੇ ਬਹੁਤ ਤਕੜਾ ਹੜ੍ਹ ਆਇਆ ਸੀ, ਉਦੋਂ ਇਹ ਜਿਹੜੀ ਨਾਲ ਵਹੀਂ ਵਗਦੀ ਆ ਫਿੱਡਾ ਆਊਟਫਾਲ ਡਰੇਨ, ਇਹਦੇ ਵਿੱਚ ਇਤਨਾ ਪਾਣੀ ਆ ਗਿਆ ਬਹੁਤ ਜ਼ਿਆਦਾ, ਤੇ ਲੋਕ ਇੱਥੇ ਉੱਚੇ ਥਾਵਾਂ ਤੇ ਆ ਕੇ ਬੈਠ ਗਏ ਸਨ।
ਤੇ ਜਿਹੜੀ ਆਪਣਾ ਜਿਹੜੀ ਦੇਹ ਸੀ ਮਹਾਰਾਜ ਦੀ, ਉਦੋਂ ਲੋਕਾਂ ਦੇ ਨਾ ਸਮਾਨ ਬਹੁਤ ਰੁੜ੍ਹੇ ਸਨ। ਸਾਡੇ ਪਿੰਡ ਦਾ ਇੱਕ ਛੋਟਾ ਜਿਹਾ ਬੱਚਾ 10-12 ਸਾਲ ਦਾ, ਉਹਦਾ ਨਾਂ ਬਲਵੀਰ ਸਿੰਘ, ਪੁੱਤਰ ਮੰਦਾ ਸਿੰਘ, ਉਹ ਇੱਥੇ ਮਾਲ ਚਾਰਦਾ ਸੀ। ਤੇ ਉਸ ਨੇ ਜਦੋਂ ਇਹ ਵੇਖਿਆ ਤੇ ਇਹ ਕਲਾਲੀ ਆ ਚੜ੍ਹਦੇ ਬੰਨੇ, ਸੈਫਨ ਤੋਂ ਚੜ੍ਹਦੇ ਬੰਨੇ, ਇਹ ਕਲਾਲੀ ਦੇ ਨਾਲ ਆ ਕੇ ਇਹ ਜਿਹੜੀ ਮਹਾਰਾਜ ਦੀ ਦੇਹ ਸੀ, ਇਹ ਉੱਥੇ ਅੜ ਗਈ। ਤੇ ਉਹਨੇ ਆਪਦੇ ਪਿਤਾ ਨੂੰ ਜਾ ਕੇ ਪਿੰਡ ਦੱਸਿਆ ਵੀ ਪਤਾ ਨਹੀਂ ਕੀ ਸਮਾਨ ਜਿਹੜਾ ਰੁੜ੍ਹਿਆ ਤੇ ਉਹ ਇਸ ਤਰ੍ਹਾਂ, ਤੇ ਤੁਸੀਂ ਮੇਰੇ ਨਾਲ ਚੱਲੋ। ਉਹਨਾਂ ਦਾ ਪਿਤਾ ਮੰਦਾ ਸਿੰਘ ਜਦੋਂ ਆਇਆ ਤੇ ਇਹ ਪ੍ਰਮਾਤਮਾ ਦੀ ਐਸੀ ਕਿਰਪਾ ਹੋਈ, ਇਹਨਾਂ ਘੁੰਮਣ ਘੇਰੀ ਖਾ ਕੇ ਤੇ ਇਹਨਾਂ ਦੇ ਦਰਾਂ ਦੇ ਵਿੱਚ ਦੀ ਲੰਘ ਕੇ ਤੇ ਅਗਲੇ ਬੰਨੇ ਲਹਿੰਦੇ ਬੰਨੇ ਆ ਕੇ ਇਹ ਦੇਹ ਕੰਢੇ ਦੇ ਨਾਲ ਲੱਗ ਗਈ। ਜਦੋਂ ਉਸ ਨੇ ਇਹਨਾਂ ਨੂੰ ਆਪਣਾ ਪਕੜਿਆ ਮੰਦਾ ਸਿੰਘ ਨੇ, ਤੇ ਜਦੋਂ ਉਹਨਾਂ ਨੇ ਖੋਲ੍ਹ ਕੇ ਵੇਖਿਆ ਤੇ ਇਹ ਗੁਰੂ ਗ੍ਰੰਥ ਸਾਹਿਬ ਦੀ ਦੇਹ ਸੀ। ਇਸ ਐਸੀ ਪਰਮਾਤਮਾ ਦੀ ਸ਼ਕਤੀ, ਜਦੋਂ ਉਹਨੂੰ ਵੇਖਿਆ ਤੇ ਸੰਗਤਾਂ ਇਕੱਠੀਆਂ ਹੋਈਆਂ। ਜਿਹੜੀ ਇਹਦੀ ਜਿਲਤ ਸੀ ਉਹ ਬਿਰਧ ਸੀ, ਸਿਰਫ ਜਿਲਤ ਭਿੱਜੀ ਆ ਤੇ ਜਿਹੜੇ ਪੱਤਰੇ ਸਨ ਮਹਾਰਾਜ ਦੇ ਉਹ ਬਿਲਕੁਲ ਸੁੱਕੇ ਸਨ। ਤੇ ਹੁਣ ਵੀ ਉਹ ਇੱਥੇ ਆਪਣਾ pargat sahib ਮੌਜੂਦ ਹੈ, ਆਪਣਾ ਦੇਹ, ਹਰ ਐਤ ਦੇ ਐਤਵਾਰ ਇਸ ਨੂੰ ਦਰਸ਼ਨ ਕਰਾਏ ਜਾਂਦੇ ਹਨ, ਪ੍ਰਕਾਸ਼ ਕੀਤਾ ਜਾਂਦਾ ਹੈ। ਸੋ ਇਹ ਬਹੁਤ ਹੀ ਸਾਡੇ ਨਗਰ ਦੇ ਇਲਾਕੇ ਦੇ ਭਾਗ ਚੰਗੇ ਹਨ, ਗੁਰੂ ਗ੍ਰੰਥ ਸਾਹਿਬ ਜੀ ਨੇ ਆਪ ਆਣ ਚੱਲ ਕੇ ਇੱਥੇ ਦਰਸ਼ਨ ਦਿੱਤੇ। ਜਦੋਂ ਸੰਗਤਾਂ ਨੇ ਆ ਕੇ ਇੱਥੇ ਵਿਚਾਰ ਕੀਤੀ ਤੇ ਇੱਥੇ ਨਿੱਕਾ ਜਿਹਾ ਟੈਂਟ ਲਾ ਕੇ ਤੇ ਮਹਾਰਾਜ ਦਾ ਪ੍ਰਕਾਸ਼ ਕਰਤਾ। ਤੇ ਸਾਡੇ ਨਗਰ ਦਾ ਹੀ ਇੱਕ ਹੁੰਦਾ ਸੀ ਬਾਰਾ ਸਿੰਘ, ਉਹਨੂੰ ਸੇਵਾ ਉਹਨੂੰ ਦੇ ਦਿੱਤੀ ਵੀ ਤੂੰ ਇਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰ। ਅਸੀਂ ਗ੍ਰਸਤੀ ਹੋਣ ਕਰਕੇ ਇਹ ਸੇਵਾ ਨਾ ਨਿਭਾ ਸਕੇ ਇਲਾਕੇ ਵਾਲੇ, ਤੇ ਅਸੀਂ ਬੇਨਤੀ ਕੀਤੀ ਬਾਬਾ ਜਗਤਾਰ ਸਿੰਘ ਜੀ ਨੂੰ, ਕਾਰ ਸੇਵਾ ਵਾਲਿਆਂ ਨੂੰ, ਵੀ ਸਾਡੇ ਇਸ ਤਰ੍ਹਾਂ ਮਹਾਰਾਜ ਦੀ ਦੇਹ ਪ੍ਰਗਟ ਹੋਈ ਹੈ ਤੇ ਤੁਸੀਂ ਆ ਕੇ ਇਹ ਸੇਵਾ ਸੰਭਾਲ ਕਰੋ। ਉਹਨਾਂ ਸੰਗਤ ਦੀ ਗੱਲ ਨੂੰ ਮੰਨ ਕੇ ਤੇ ਇਹ ਸੇਵਾ ਸੰਭਾਲ ਕੀਤੀ ਤੇ ਇਹ ਦਰਬਾਰ ਬਹੁਤ ਵੱਡਾ ਬਣਾਇਆ। ਤੇ ਇੱਥੇ ਸੰਗਤਾਂ ਹਰ ਸਾਲ ਮੱਸਿਆ ਲੱਗਦੀ ਹੈ, ਬਹੁਤ ਹੀ ਮੱਸਿਆ ਭਰਦੀ ਹੈ। ਦੂਸਰੀ ਬੇਨਤੀ ਇਹ, 4 ਅਕਤੂਬਰ 1988 ਨੂੰ ਇਹ ਮਹਾਰਾਜ ਦੀ ਦੇਹ ਪ੍ਰਗਟ ਹੋਈ ਸੀ ਤੇ ਹੁਣ ਜੋੜ ਮੇਲਾ ਆਉਣ ਵਾਲਾ ਹੈ 4 ਅਕਤੂਬਰ ਨੂੰ। ਸੰਗਤਾਂ ਬਹੁਤ ਧੂਮ ਧਾਮ ਨਾਲ, ਬੜੀ ਸ਼ਰਧਾ ਦੇ ਨਾਲ ਇਹਦੇ ਜੋੜ ਮੇਲੇ ਦੀਆਂ ਤਿਆਰੀਆਂ ਕਰ ਰਹੇ ਹਨ। ਸੜਕਾਂ ਦੀਆਂ ਸਫਾਈਆਂ ਵੀ ਸੰਗਤ ਕਰ ਰਹੀ ਹੈ। ਸੋ ਇਹ ਬਹੁਤ ਹੀ ਸਾਡੇ ਵਾਸਤੇ ਇਹ ਸੁਭਾਗੀ ਗੱਲ ਹੈ। ਗੁਰੂ ਸਾਹਿਬ ਨੇ ਆਪ ਆਣ ਚੱਲ ਕੇ ਇਸ ਧਰਤੀ ਨੂੰ ਭਾਗ ਲਾਇਆ, ਸੰਗਤਾਂ ਨੂੰ ਤਾਰਿਆ। ਫਿਰ ਇੱਕ ਹੋਰ ਵੱਡੀ ਗੱਲ ਹੈ ਜੀ, ਇਹ ਜਿਹੜਾ ਆਪਣਾ ਦੇਹ ਪ੍ਰਗਟ ਹੋਈ ਹੈ। ਜਿਵੇਂ ਆਖਦੇ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਇੱਥੇ ਆ ਕੇ ਦੇਹ ਪ੍ਰਗਟ ਹੋਈ। ਇਹ ਪਹਿਲਾ gurudwara ਸਾਹਿਬ ਹੈ ਆਲ ਵਰਲਡ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਹੋਰ ਕਿਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ gurudwara ਸਾਹਿਬ ਕੋਈ ਨਹੀਂ। ਕਿਤੇ ਵੀ ਝਾਤੀ ਮਾਰ ਕੇ ਵੇਖ ਲਓ, ਜਿੱਥੇ ਜਿੱਥੇ ਵੀ ਸਾਡੇ 10 ਗੁਰੂ ਸਾਹਿਬਾਨ ਗਏ, ਉੱਥੇ ਉੱਥੇ ਉਹਨਾਂ ਦੀ ਯਾਦਗਾਰ ਵਿੱਚ gurudwara ਸਾਹਿਬ ਹਨ। ਪਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 11ਵੀਂ ਪਾਤਸ਼ਾਹੀ ਦਾ ਇਹ ਪਹਿਲਾ gurudwara ਹੈ ਆਲ ਵਰਲਡ ਵਿੱਚ। ਇੱਕ ਹੋਰ ਐਸਾ ਗੁਰੂ ਦੀ ਕਿਰਪਾ ਹੈ, ਜਿਨ੍ਹਾਂ ਦੇ ਵਿੱਚ ਦੀ ਇਹ ਲੰਘ ਕੇ ਆਏ ਹਨ, ਉਹ ਵੀ ਇਸ ਵਈਂ ਦੇ ਫਿੱਡਾ ਆਊਟਫਾਲ ਦੇ 11 ਦਰ ਹਨ। 11 ਹੀ ਪਾਤਸ਼ਾਹੀਆਂ ਆਈਆਂ ਹਨ ਤੇ 11 ਹੀ ਇਹ ਦਰ ਹਨ ਜਿਨ੍ਹਾਂ ਦੇ ਵਿੱਚ ਦੀ ਇਹ ਵਿਚਰ ਕੇ ਅਗਲੇ ਬੰਨੇ ਪ੍ਰਗਟ ਹੋਏ ਹਨ। ਸੋ ਅਸੀਂ ਆਪਦੇ ਆਪ ਨੂੰ ਬਹੁਤ ਹੀ ਭਾਗਾਂ ਵਾਲੇ ਸਮਝਦੇ ਹਾਂ। ਇਹ gurudwara ਸਾਹਿਬ ਜਿਹੜੀ Firozpur ਤੋਂ fazilka road ਜਾਂਦੀ ਹੈ, ਬਿਲਕੁਲ ਉਸ ਦੇ ਉੱਤੇ ਹੈ ਤੇ ਬਹੁਤ ਹੀ ਇੱਥੇ ਰੌਣਕਾਂ ਲੱਗਦੀਆਂ ਹਨ। ਹੁਣ ਵੀ ਸੰਗਤਾਂ ਵੱਲੋਂ ਜੋੜ ਮੇਲੇ ਦੀ ਖੁਸ਼ੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਹੁਣ ਚੱਲ ਰਹੇ ਹਨ ਤੇ ਬਹੁਤ ਹੀ ਗੁਰੂ ਦੀ ਕਿਰਪਾ ਹੈ। ਇਹ itehaas ਹੈ ਇਸ ਦਾ, ਸ੍ਰੀ ਗੁਰੂ pargat sahib ਜੀ ਦਾ। ਤੇ ਅਸੀਂ ਬੜੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਤੇ ਤੁਹਾਨੂੰ ਵੀ ਅਸੀਂ ਭਾਗਾਂ ਵਾਲੇ ਸਮਝਦੇ ਹਾਂ ਵੀ ਤੁਸੀਂ ਇਸ ਨੂੰ ਵੇਖ ਕੇ ਆਪਣਾ YouTube ਤੋਂ ਤੇ ਇੱਥੇ ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਇਸ ਦੇ itehaas ਬਾਰੇ ਜਾਣਨਾ ਲੈਣ ਆਏ ਹੋ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂਜੀ ਸੰਗਤ ਜੀ, ਆਪਾਂ ਵੀ ਇਸ gurudwara ਸਾਹਿਬ ਦੇ ਦਰਸ਼ਨ ਕਰ ਲਏ। ਸਾਨੂੰ ਬਹੁਤ ਵਧੀਆ ਲੱਗਾ ਦਰਸ਼ਨ ਕਰਕੇ, ਰੂਹ ਖੁਸ਼ ਹੋ ਗਈ ਅੰਦਰੋਂ, ਮਨ ਨੂੰ ਬਹੁਤ ਸ਼ਾਂਤੀ ਮਿਲੀ ਤੇ ਆਪਾਂ ਤੁਹਾਨੂੰ ਵੀ ਨਾਲ ਦੀ ਨਾਲ ਦਰਸ਼ਨ ਕਰਾਤੇ ਆ। ਤੇ ਬਾਕੀ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੁਣ ਆਪਾਂ ਜਾਣ ਵਾਲੇ ਆ। ਬਾਕੀ ਤੁਹਾਨੂੰ ਇਸ gurudwara ਸਾਹਿਬ ਦਾ itehaas ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ ਇਮਾਰਤ gurudwara ਸਾਹਿਬ ਦੀ। ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ ਕਮਰੇ ਬਣੇ ਹੋਏ ਆ। ਤੇ ਬਾਕੀ ਹੁਣ ਤੁਹਾਨੂੰ ਮਿਲਦੇ ਆ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।